ਹੁਣ ਗੁਰਾਇਆਂ ਦੇ ਵਿੱਚ ਪਿੱਛੇ ਦੇਖ ਸਕਦੇ ਹੋ ਤੁਸੀਂ ਰੋਹਨ ਐਕਸਪੋਰਟਸ ਜਿਹੜਾ ਖੁੱਲ੍ਹਾ ਹੈ, ਜਿਹੜੇ ਸਾਡੇ ਸਾਬਕਾ ਕੌਂਸਲਰ ਜੀਵਨ ਦਾਸ ਜੀ ਦੇ ਸਪੁੱਤਰ ਨੇ ਜਿਹੜੇ ਰੋਹਨ ਜੀ, ਉਹਨਾਂ ਵੱਲੋਂ ਇਹ ਸ਼ਾਪ ਜਿਹੜੀ ਗੁਰਾਇਆ ਸ਼ਹਿਰ ਦੇ ਵਿੱਚ ਖੋਲ੍ਹੀ ਗਈ ਹੈ। ਉਹਨਾਂ ਨਾਲ ਗੱਲਬਾਤ ਵੀ ਤੁਹਾਡੀ ਕਰਾ ਦਿੰਦੇ ਆ, ਤੁਹਾਨੂੰ ਆਈਟਮਸ ਵੀ ਦਿਖਾ ਦਿੰਦੇ ਆ। ਪਹਿਲਾਂ ਤੁਹਾਨੂੰ ਛੋਟੇ ਬੱਚਿਆਂ ਦੀ ਚੇਅਰਾਂ ਤੋਂ ਦਿਖਾ ਦਿੰਦੇ ਆ। ਰੋਹਨ ਜੀ, ਪਹਿਲਾਂ ਤਾਂ ਤੁਹਾਡਾ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਜੀਵਨ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਸ਼ਹਿਰ ਗੁਰਾਇਆ ਦੇ ਵਿੱਚ ਇੱਕ ਵੱਡਾ ਸਟੋਰ ਖੋਲ੍ਹਿਆ ਹੈ ਆਪਣਾ।
ਤੁਹਾਨੂੰ ਬਹੁਤ ਬਹੁਤ
ਪਹਿਲਾਂ ਇਹਦੇ ਵਿੱਚ ਹੁਣ ਦੱਸ ਵੀ ਦਈਏ ਸ਼ਹਿਰ ਵਾਸੀਆਂ ਨੂੰ ਕੀ ਕੁਛ ਉਹਨਾਂ ਨੇ ਲੈ ਕੇ ਆਏ ਆ, ਕਿਉਂਕਿ ਬਾਹਰ ਤੁਸੀਂ ਵੈਰਾਈਟੀ ਕਾਫੀ ਡਿਸਪਲੇ ਕੀਤੀ ਹੋਈ ਹੈ।
ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਗੁਰਾਇਆ ਵਾਸੀਆਂ ਦਾ, ਜੋ ਕਿ ਅੱਜ ਆਪਾਂ ਲਾਈਵ ਹੋਏ ਆ ਇਸ ਤੇ। ਸਭ ਤੋਂ ਪਹਿਲਾਂ ਅਸੀਂ ਬੱਚਿਆਂ ਵਾਸਤੇ ਜਿਹੜੀਆਂ ਚੇਅਰਾਂ ਲੈ ਕੇ ਆਏ ਹਾਂ, ਜੋ ਕਿ ਚੇਅਰਮੈਨ ਕੁਆਲਿਟੀ, ਬਿਲਡ ਕੁਆਲਿਟੀ, ਵਧੀਆ ਕੁਆਲਿਟੀ, ਅਫੋਰਡੇਬਲ ਪ੍ਰਾਈਸ 'ਤੇ, ਤੇ ਇਹਦਾ ਕੋਈ ਕੰਪੇਅਰ ਨਹੀਂ ਹੈਗਾ ਕਿਸੇ ਨਾਲ।
ਹੂੰ
ਇਹ ਆਪਣੇ ਆਪ 'ਚ ਹੀ ਇੱਕ ਰਾਜੇ ਆ। ਇੱਕ ਨਾਮ ਵੀ ਉੱਦਾਂ ਦਾ, ਇੱਕ ਕੰਮ ਵੀ ਇਹਦਾ ਉੱਦਾਂ ਦਾ। ਬਹੁਤ ਵਧੀਆ ਕੁਆਲਿਟੀ ਹੈ ਜੀ।
ਹੂੰ
ਸਟੂਲ ਆ, ਟੇਬਲ ਆ ਇਹਨਾਂ ਦੇ। ਆ ਦੇਖੋ ਜੀ ਕਿੰਨੀਆਂ ਸੋਹਣੀਆਂ ਸੋਹਣੀਆਂ ਚੇਅਰਾਂ। ਇਹ ਤੁਹਾਨੂੰ ਨਾ ਤੁਹਾਨੂੰ ਪੰਜਾਬ 'ਚ, ਨਾ ਤੁਹਾਨੂੰ ਦਿੱਲੀ 'ਚ, ਨਾ ਤੁਹਾਨੂੰ ਹਰਿਆਣੇ 'ਚ, ਇਹ ਤੁਹਾਨੂੰ ਕਿਤੇ ਨਹੀਂ ਮਿਲਣੀ ਇੱਦਾਂ ਦੀ। ਆਪਣੇ ਤੋਂ ਬੰਡਲ ਆਫ ਸਾਰੇ ਤਰੀਕੇ ਦੀਆਂ ਚੇਅਰਾਂ ਹੈਗੀਆਂ, ਟੇਬਲ ਹੈਗੇ ਆ।
ਇਹ ਵੀ ਰੋਹਨ ਜੀ ਪਲਾਸਟਿਕ ਦੀ ਚੇਅਰ ਹੈ ਇਹ?
ਇਹ ਪਲਾਸਟਿਕ ਦੀ ਚੇਅਰ ਹੈ ਜੀ।
ਹਾਂ, ਦੇਖਣ ਚ ਵੁਡਨ ਦੀ ਜਿੱਦਾਂ ਜਿਸ ਟਾਈਪ ਦੀ ਹੁੰਦੀ ਹੈ ਉਸ ਟਾਈਪ ਦੀ ਲੱਗਦੀ ਹੈ।
ਹਾਂਜੀ, ਆਹ ਦੇਖਣ ਦੀ ਬੜੀ ਚ ਲੱਗਦੀ ਹੈ ਜੀ। ਜੀ ਜੀ ਇਹ ਪਲਾਸਟਿਕ ਹੈ, ਬਹੁਤ ਵਧੀਆ ਕੁਆਲਿਟੀ ਹੈ, ਪ੍ਰੀਮੀਅਮ ਕੁਆਲਿਟੀ ਹੈ।
ਹੂੰ ਹੂੰ ਅੱਗੇ ਵੀ ਸਾਰੀ ਇਹ ਚੇਅਰਾਂ ਦੀ ਵੈਰਾਈਟੀ ਕਾਫੀ ਹੈ ਤੁਸੀਂ ਲੈ ਕੇ ਆਏ ਹੋਏ ਹੋ।
ਜੀ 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 ਇਹ ਵੀ ਹੈ ਰਿਲੈਕਸੋ ਚੇਅਰ ਆ। ਦੇਖੋ ਜੀ ਕਿੰਨੀ ਸੋਹਣੀ ਚੇਅਰ ਆ, ਨਾਲ ਇਹਦੇ ਪਿੱਲੋ ਦਿੱਤਾ ਆ। ਦੇਖੋ
ਇਹ ਪਲਾ ਇਹ ਪਲਾਸਟਿਕ ਹੈ, ਕੀ ਚੀਜ਼ ਹੈ ਇਹ?
ਬਹੁਤ ਹੀ ਵਧੀਆ ਚੀਜ਼ ਹੈ ਜੀ। ਇਹ ਪਲਾਸਟਿਕ ਹੈ ਜੀ, ਪਿਓਰ।
ਅੱਛਾ, ਇਹ ਵੀ ਪਲਾਸਟਿਕ ਹੈ।
ਜੀ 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 ਬਾਕੀ ਹੋਰ ਵੀ ਬਹੁਤ ਬਹੁਤ ਵੱਖਰੇ ਵੱਖਰੇ ਤਰੀਕੇ ਦੀਆਂ ਨਵੇਂ ਨਵੇਂ ਡਿਜ਼ਾਈਨਾਂ ਦੀਆਂ ਚੇਅਰਾਂ ਆ ਆਪਣੇ ਤੋਂ।
ਹੂੰ
ਲਾਂਡਰੀ ਬਾਸਕਟ ਆ ਜਾਂਦੀਆਂ ਜੀ,
ਹੂੰ
ਇਹ ਕੰਟੇਨਰ ਆ ਜਾਂਦੇ ਆਪਣੇ ਤੋਂ, ਡਸਟਬਿਨ ਆ, ਡਿਫਰੈਂਟ ਡਿਫਰੈਂਟ ਤਰੀਕੇ ਦੀਆਂ ਆਪਣੀਆਂ ਲਾਂਡਰੀ ਹੋ ਗਈਆਂ।
ਹੂੰ
ਆਜੋ ਤੁਹਾਨੂੰ ਸਰ ਹੋਰ ਆਪਾਂ ਸਟੀਲ ਦੀਆਂ ਵੀ ਆਈਟਮਾਂ ਵੀ ਕਾਫੀ ਲੈ ਕੇ ਆਏ ਹਾਂ। ਇਹਦੇ ਵਿੱਚ ਤੁਹਾਨੂੰ ਗਮਲੇ ਬਹੁਤ ਹੀ ਘੱਟ ਰੇਟ ਦੇ ਵਿੱਚ, ਨਾਲ ਇਹਦੇ ਟਰੇ, ਇਹ ਬਲੈਕ ਦੇ ਵਿੱਚ, ਇੱਕ ਬਰਾਊਨ ਦੇ ਵਿੱਚ ਆ। ਸਟੀਲ ਦੇ ਤੁਹਾਨੂੰ ਪੋਟ ਮਿਲ ਜਾਣਗੇ। ਆਹ ਤੁਹਾਨੂੰ ਕਿਚਨ ਦੇ ਵਿੱਚ ਵਸਤ ਵਰਤੋਂ ਆਉਣ ਵਾਲੀਆਂ ਟਰੇਆਂ, ਇਹ ਥ੍ਰੀ ਥ੍ਰੀ ਪੀਸ ਸੈੱਟ, ਇਹ ਫੋਰ ਪੀਸ ਸੈੱਟ, ਇਹ ਪੋਟ, ਲੈਡਰਾਂ ਵਗੈਰਾ ਸੱਤ ਸੱਤ ਫੁੱਟ, ਛੇ ਫੁੱਟ, ਪੰਜ ਫੁੱਟ, ਤੁਹਾਨੂੰ ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲੂਗੀ। ਇਸ ਤੋਂ ਬਾਅਦ ਸਾਡੇ ਕੋਲ ਕੱਪੜੇ ਸੁੱਕਣੇ ਪਾਉਣ ਵਾਲੇ ਰੈਕ, ਜੋ ਕਿ ਚਾਰ ਫੁੱਟ ਦੇ ਵਿੱਚ, ਤਿੰਨ ਫੁੱਟ ਦੇ ਵਿੱਚ, ਕਾਫੀ ਵਧੀਆ ਤਰੀਕੇ ਦੇ ਔਰ ਟਾਇਰਾਂ ਵਾਲੇ।
ਰੈਕ ਦਾ।
ਦੂਸਰੇ ਹੈਗੇ ਬਟਰਫਲਾਈ, ਇਹ ਵੀ ਸੇਮ ਹੈ ਜੀ। ਇੱਥੇ ਆਪਾਂ ਕੱਪੜੇ ਵਗੈਰਾ ਜੋ ਕਿੱਦਾਂ ਵੀ ਆ ਆਪਾਂ ਕਰਾ ਸਕਦੇ ਹਾਂ।
ਹੂੰ
ਇਹਦੇ ਵਿੱਚ ਕਾਫੀ ਤਰ੍ਹਾਂ ਦੀਆਂ ਵੈਰਾਈਟੀਆਂ ਹੈਗੀਆਂ ਹੋਰ ਵੀ। ਆ ਜਾਓ। ਆ ਜਿਵੇਂ ਤੁਸੀਂ ਦੇਖ ਹੀ ਚੁੱਕੇ ਹੋ ਤੇ ਡਸਟਬਿਨ ਆ ਜਾਂਦੇ ਆ ਜੀ, ਡਸਟਬਿਨ ਆ ਵੱਡੇ ਸਾਰੇ ਜੀ।
ਚੇਅਰ ਦੀ ਵੈਰਾਈਟੀ ਕਾਫੀ ਤੁਸੀਂ ਰੱਖੀ ਹੋਈ ਹੈ ਇਹਦੇ ਵਿੱਚ। ਕਿੰਨੇ ਤਰ੍ਹਾਂ ਦੇ ਚੇਅਰ ਅਸੀਂ ਵੀ ਦੇਖਦੇ ਪਏ ਪਹਿਲੀ ਵਾਰੀ ਕਿ ਗੁਰਾਇਆ ਦੇ ਵਿੱਚ ਇਸ ਤਰ੍ਹਾਂ ਦੀ ਵੈਰਾਈਟੀ ਚੇਅਰਾਂ ਦੀ ਆਈ ਹੋਈ ਹੈ।
ਜੀ ਜੀ ਜੀ
ਇਹ ਸਾਰੇ ਸਾਈਜ਼ ਹੈ।
ਇਹ ਟਰਾਂਸਪੇਰੈਂਟ ਬਾਲਟੀਆਂ ਜੀ, ਇਹ ਤਿੰਨ ਲੀਟਰ, ਪੰਜ ਲੀਟਰ, ਸੱਤ ਲੀਟਰ, ਨੌ ਲੀਟਰ, ਗਿਆਰਾਂ ਲੀਟਰ, ਤੇਰਾਂ ਲੀਟਰ, ਪੰਦਰਾਂ ਲੀਟਰ, ਵੀਹ ਲੀਟਰ, ਪੱਚੀ ਲੀਟਰ ਤੱਕ ਹਰੇਕ ਤਰ੍ਹਾਂ ਦੀਆਂ ਆਪਣੇ ਤੋਂ ਲੀਟਰਸ ਦੇ ਵਿੱਚ ਬਾਲਟੀਆਂ ਹੈਗੀਆਂ ਔਰ ਬਹੁਤ ਵਧੀਆ ਕੁਆਲਿਟੀ ਹੈ ਜੀ।
ਹੂੰ
ਜੇ ਅਸੀਂ ਗੱਲ ਕਰੀਏ ਇਹਦੇ ਵਿੱਚ ਕਲਰਡ ਬਾਲਟੀਆਂ ਆ ਜਾਂਦੀਆਂ, ਕਾਫੀ ਵੱਖਰੀ ਵੱਖਰੀ ਤਰੀਕੇ ਦੀਆਂ ਬਾਲਟੀਆਂ ਤੁਸੀਂ ਚੈੱਕ ਕਰ ਸਕਦੇ ਹੋ।
ਕੁਆਲਿਟੀ ਲਗਾ,
ਮਾਰਕੀਟ ਨਾਲੋਂ ਸਾਡਾ ਰੇਟ ਬਹੁਤ ਹੀ ਘੱਟ ਹੋਵੇਗਾ, ਅਰੇ ਬਹੁਤ ਹੀ ਸਸਤਾ ਹੋਵੇਗਾ। ਔਰ ਬਹੁਤ ਸੋਹਣੇ ਸੋਹਣੇ ਪਲੇਟਸ ਹੋ ਗਈਆਂ, ਕਟਲਰੀ ਹੋ ਗਈਆਂ, ਗਲਾਸ ਹੋ ਗਏ, ਜੱਗ ਹੋ ਗਏ, ਕੰਟੇਨਰ ਹੋ ਗਏ, ਡਿਸਪੈਂਸਰ ਹੋ ਗਏ, ਜੱਗ ਹੋ ਗਏ, ਕਲਰਡ ਹੋ ਗਏ, ਫਰੂਟ ਬਕਟਸ ਹੋ ਗਈਆਂ, ਫਰੂਟ ਬਾਸਕਟ ਹੋ ਗਈਆਂ, ਲਾਂਡਰੀਆਂ ਆ ਗਈਆਂ। ਫਿਰ ਸਾਡੇ ਤੋਂ ਕਰੋਕਰੀ ਦਾ ਕਾਫੀ ਸਮਾਨ ਅਸੀਂ ਰੱਖਿਆ ਹੋਇਆ, ਜਿਹਦੇ ਵਿੱਚ ਕੱਪ, ਪਲੇਟਾਂ। ਫਿਰ ਅਸੀਂ ਇੱਕ ਵਾਰ ਤੋਂ ਦੇਖੋ ਜੀ, ਆਹ ਕਿੰਨੀ ਵਧੀਆ ਰੇਂਜ ਆਈ ਆ, ਅੱਜ ਹੀ ਲੈ ਕੇ ਅੱਜ ਹੀ ਲਾਂਚ ਕੀਤੀ ਆ। ਇਹ ਰਿਸ਼ਭ ਦਾ ਜੀ ਬਹੁਤ ਸੋਹਣਾ ਸੈੱਟ ਆ ਔਰ ਮਾਰਕੀਟ ਨਾਲੋਂ ਤੁਹਾਨੂੰ ਬਹੁਤ ਹੀ ਘੱਟ ਰੇਟ 'ਤੇ ਮਿਲੇਗਾ ਜੀ। ਇਹ ਕੈਸਰੋਲ ਦੇ ਸੈੱਟ ਆ ਜਾਂਦੇ ਆ ਜੀ ਸਾਡੇ ਤੋਂ, ਚਾਹ ਵਾਲੇ ਗਲਾਸ, ਕੱਪ, ਕੌਫੀ ਕੱਪ। ਆ ਦੇਖੋ ਜੀ ਇਹਨਾਂ ਦੀ ਕੁਆਲਿਟੀ, ਤੁਸੀਂ ਦੇਖੋਗੇ ਤੁਸੀਂ ਹੈਰਾਨ ਹੋਵੋਗੇ ਜੀ।
ਕਾਫੀ ਵੈਰਾਈਟੀ।
ਜੀ ਜੀ ਔਰ ਬਹੁਤ ਹੀ ਵਧੀਆ ਕੁਆਲਿਟੀ 'ਚ।
ਇਹ ਘਰ 'ਚ ਚੰਦ ਚਾਰ ਚੰਦ ਲੱਗ ਜਾਣਗੇ ਜੀ। ਆਹ ਦੇਖੋ ਜੀ ਕਿੰਨਾ ਸੋਹਣਾ ਹੈ, ਵਾਸ਼ੇਬਲ ਆਈਟਮ ਹੈ, ਸਟੀਲ ਦੀ ਵਿੱਚੋਂ ਬਕਟ ਹੈ, ਜਿਸ ਤਰ੍ਹਾਂ ਮਰਜ਼ੀ ਇਹਨੂੰ ਸਾਫ਼ ਕਰ ਸਕਦੇ ਆ, ਕੋਈ ਇਹਦਾ ਕੋਈ ਦੂਸਰਾ ਨਹੀਂ ਹੈਗਾ, ਕੋਈ ਖਰਾਬ ਹੋਣ ਦਾ ਡਰ ਨਹੀਂ ਹੈਗਾ। ਇਸ ਤੋਂ ਬਾਅਦ ਸਾਡੇ ਆ ਜੱਗਾਂ ਦੀ ਕਾਫੀ ਤਰ੍ਹਾਂ ਦੀ ਵੈਰਾਈਟੀ ਹੈ, ਡਿਫਰੈਂਟ ਡਿਫਰੈਂਟ ਤਰੀਕੇ ਦੀ ਹੈਗੀ ਆ।
ਇਹ ਸਾਰਾ ਪਲਾਸਟਿਕ ਦੇ ਵਿੱਚ
ਜੀ, ਇਹ ਪਲਾਸਟਿਕ ਦੇ ਵਿੱਚ ਹੈ ਜੀ। ਇਹ ਸਰਵਿੰਗ ਬਾਉਲਸ ਹੈਗੀਆਂ ਜੀ, ਵੱਡੇ ਸਕੇਅਰ ਦੇ ਵਿੱਚ ਹੁੰਦੀਆਂ ਜੀ ਇਹ, ਇਹਦੇ ਨਾਲ ਸਪੂਨ ਹੁੰਦਾ। ਬਾਕੀ ਸਟੀਲ ਦੀਆਂ ਕਾਫੀ ਆਪਣੇ ਤੋਂ ਆਈਟਮਾਂ ਹੈ, ਟਰੋਲੀਆਂ ਆ, ਨੈਪਕਿਨ ਹੋਲਡਰ ਆ, ਮੈਂ ਦੱਸ ਨਹੀਂ ਸਕਦਾ ਇੰਨੀਆਂ ਸਾਰੀਆਂ ਵੈਰਾਈਟੀਆਂ ਆ, ਬਹੁਤ ਸਾਰੀਆਂ ਵੈਰਾਈਟੀਆਂ ਜੀ ਆਪਣੇ ਕੋਲ। ਸਿਲੰਡਰ ਟਰੋਲੀ ਆ, ਨੈਪਕਿਨ ਹੋਲਡਰ ਆ, ਟਾਈਡ ਹੁੱਕ ਆ। ਉਸ ਤੋਂ ਬਾਅਦ ਸਾਡੇ ਤੋਂ ਲਾਂਡਰੀ ਦਾ ਤੁਸੀਂ ਦੇਖ ਹੀ ਲਿਆ ਭੰਡਾਰ ਆਪਣੇ ਤੋਂ ਕਿੱਦਾਂ ਲੱਗਾ ਹੋਇਆ ਆ। ਕੁਰਸੀਆਂ ਦਾ ਵੀ ਸੇਮ ਇਹੀ ਚੀਜ਼ ਹੈ ਜੀ। ਸਟਾਕ ਸਾਡੇ ਤੋਂ ਹਮੇਸ਼ਾ ਅਵੇਲੇਬਲ ਰਹੇਗਾ, ਕੋਈ ਇੱਥੇ ਕਮੀ ਪੇਸ਼ੀ ਵਾਲੀ ਕੋਈ ਗੱਲ ਨਹੀਂ ਹੈਗੀ, ਜਿੰਨਾ ਤੁਸੀਂ ਕਹੋਗੇ ਤੁਹਾਨੂੰ ਮਿਲ ਜਾਊਗਾ ਜੀ।
ਆਪਣਾ ਐਡਰੈਸ ਜ਼ਰੂਰ ਦੱਸ ਦਿੱਤਾ ਜਾਵੇ ਕਿੱਥੇ ਅ, ਤੁਸੀਂ ਸਟੋਰ ਓਪਨ ਕੀਤਾ ਹੈ।
ਸਾਡਾ ਐਡਰੈਸ ਹੈ ਜੀ ਮੇਨ ਜੀਟੀ ਰੋਡ ਗੁਰਾਇਆ, ਫਗਵਾੜਾ ਸਾਈਡ। ਨਾਲ ਹੀ ਜਿਹੜਾ ਸਾਡਾ ਪੁਰਾਣਾ ਕੰਮ ਆ ਉਹ ਸੀਗਾ ਜੀਵਨ ਬ੍ਰਦਰ ਦੇ ਨਾਮ 'ਤੇ ਸਾਡੀ ਕਬਾੜ ਦੀ ਪੁਰਾਣੀ ਸ਼ੋਪ ਸੀਗੀ, ਔਰ ਨਾਲ ਨਾਲ ਅਸੀਂ ਐਕਸਪੋਰਟ ਦਾ ਕੰਮ ਕਰਦੇ ਸੀਗੇ, ਜੋ ਕਿ ਸਾਡਾ ਇਹ ਮਾਲ ਜਿਹੜਾ ਸਟਾਕ ਦੇ ਵਿੱਚ ਪਿਆ ਰਹਿੰਦਾ ਹੁੰਦਾ ਸੀਗਾ ਸਟੋਰਾਂ ਦੇ ਵਿੱਚ। ਅੱਜ ਅਸੀਂ ਪੂਰਾ ਸਟੋਰ ਬਣਾ ਕੇ ਇਹਨੂੰ ਅੱਜ ਸ਼ੋਅਰੂਮ ਟਾਈਪ ਅਸੀਂ ਬਣਾ ਦਿੱਤਾ ਜੀ, ਤਾਂ ਜੋ ਇੱਥੇ ਲੋਕਾਂ ਦੇ ਵਾਸਤੇ ਆਪਾਂ ਵਧੀਆ ਤੋਂ ਵਧੀਆ ਕੁਆਲਿਟੀ ਔਰ ਜ਼ਿਆਦਾ ਤੋਂ ਜ਼ਿਆਦਾ ਸਟਾਕ ਲਿਆ ਕੇ ਇਕੱਠਾ ਕਰਕੇ ਰੱਖੀਏ ਜੀ। ਫੇਸਬੁੱਕ ਨਾਲ ਹੀ ਮੇਰਾ ਫੇਸਬੁੱਕ ਅਕਾਊਂਟ ਰੋਹਨ ਐਕਸਪੋਰਟਰ ਦੇ ਨਾਮ 'ਤੇ ਔਰ ਇੰਸਟਾਗ੍ਰਾਮ, ਪਲੀਜ਼ ਲਾਈਕ ਤੇ ਫੋਲੋ ਕਰਿਓ ਜਰੂਰ। ਧੰਨਵਾਦ ਜੀ। ਇੱਕ ਵਾਰ ਫੇਰ ਬੇਨਤੀ ਕਿ ਤੁਸੀਂ ਇੱਕ ਵਾਰ ਆਓ, ਵਿਜ਼ਿਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਔਰ ਦੇਖੋ ਤੁਸੀਂ ਇੱਕ ਵਾਰ ਕੁਆਲਿਟੀ ਚੈੱਕ ਕਰੋ। ਧੰਨਵਾਦ ਜੀ।